ਡੀਆਈਜੀ ਜੀ ਸ੍ਰੀ ਹਰਮਨਬੀਰ ਗਿੱਲ ਸਾਹਿਬ ਵੱਲੋਂ ਐਸਐਸਪੀ ਸਾਹਿਬ ਮੈਡਮ ਰਮਜੋਤ ਗਰੇਵਾਲ ਵੱਲੋਂ ਸਾਨੂੰ ਡਾਇਰੈਕਸ਼ਨਾਂ ਮਿਲਦੀਆਂ ਰਹਿੰਦੀਆਂ ਜੀ ਇੱਕ ਇਨਸੀਡੈਂਟ ਹੋਇਆ ਸੀ ਮਕਦਮਾ ਨੰਬਰ 211 ਡੇਟਡ 17/09/25 ਨੂੰ ਜੀ ਨਿਤਨ ਗੁਪਤਾ ਪੁੱਤਰ ਵਿਜੇ ਗੁਪਤਾ ਇਹ ਰੇਲਵੇ ਸਟੇਸ਼ਨ ਤੇ ਸੈਂਟਰੀ ਦਾ ਕੰਮ ਕਰਦੇ ਇਹਨਾਂ ਦਾ ਉਥੇ ਸ਼ਾਪ ਆ ਇਹਨਾਂ ਨੂੰ ਇੱਕ ਥ੍ਰੈਟ ਕਾਲ ਆਈ ਸੀ ਬੋਲਡੀ ਢਿੱਲੋਂ ਦੇ ਨਾਂ ਤੋਂ ਪਹਿਲਾਂ ਕਰੋੜ ਰੁਪਏ ਦੀ ਗੱਲ ਕੀਤੀ ਕਿ ਬਲਾਸਟ 50 ਰੁਪਏ 90 ਲੱਖ ਦੀ ਗੱਲ ਆ ਗਈ ਜੀ 50 ਲੱਖ ਦੀ ਗਲਤ ਕਰਨ ਤੋਂ ਬਾਅਦ ਇਹਨਾਂ ਨੂੰ ਇੱਕ ਵੀਡੀਓ ਸ਼ੇਅਰ ਕੀਤੀ ਗਈ ਵੀਡੀਓ ਦੇ ਸ਼ੇਅਰਦ ਕਰਦੇ ਜਦੋਂ ਇਨਵੈਸਟੀਗੇਸ਼ਨ ਜਾਰੀ ਹੋਈ ਵੱਖ-ਵੱਖ ਪਹਿਲੂਆਂ ਤੋਂ ਅਸੀਂ ਚੈੱਕ ਕੀਤਾ ਗਿਆ ਉੱਤੇ ਦੋ ਬੰਦੇ ਜਿਹੜੇ ਅੱਜ ਅਸੀਂ ਰੈਸਟ ਕੀਤੇ ਆ ਉੱਚ ਯਾਦਵਿੰਦਰ ਸਿੰਘ ਉਰਫ ਯਾਦਾ ਤੇ ਸਵਰਨ ਸਿੰਘ ਉਰਫ ਜਿਹੜਾ ਸਾਲੋ ਬਲਵੀਰ ਸਿੰਘ ਆ ਜੀ ਇਹ ਗ੍ਰফতার ਕੀਤੇ ਗਏ ਆ ਜੀ ਇਹ ਗ੍ਰফতার ਕੀਤੇ ਪੀਸੀ ਸਕੂਲ ਦਾ ਤੁਹਾਡਾ ਉਸ ਰੋਡ ਦੇ ਉੱਤੋਂ ਇਹਨਾਂ ਕੋ ਤਿੰਨ ਪਿਸਟਲ ਬਰਾਮਦ ਹੋਈ ਬੱਤੀ ਬੋਰ ਦੇ ਜੀ ਇਹਨਾਂ ਦੇ ਵੱਖ-ਵੱਖ ਪਹਿਲੂਆਂ ਤੋਂ ਚੈੱਕ ਕਰਨ ਤੇ ਇਹਨਾਂ ਦੇ ਨਾਲ ਜਿਹੜਾ ਹੈਗਾ ਸਵਰਨ ਸਿੰਘ ਇਹਦਾ ਪੜੇਵਾਵਾ ਪਰ ਰਮਾਨ ਸੰਨੂ ਜਗਦੀਸ਼ ਇਹ ਆਸਟ੍ਰੇਲੀਆ ਦੇ ਵਿੱਚ ਹੈਗਾ ਜੀ ਉਹ ਮੇਨ ਮਸੂਮਾਇਣਾ ਉਹਦੀ ਤੇ ਰਮਾਨ ਦੀ ਗੱਲ ਹੋਈ ਯਾਦਵਿੰਦਰ ਜਿਹੜਾ ਹੈਗਾ ਇਹਦੇ ਭਰਾ ਦੀ ਉੱਤੇ ਕੋਠੀ ਬਣ ਰਹੀ ਉੱਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸਵਰਨ ਨੇ ਯਾਦਵਿੰਦਰ ਨੂੰ ਨਾਲ ਲਾਇਆ ਤੇ ਯਾਦਵਿੰਦਰ ਹੀ ਆ ਜਿਹੜਾ ਉੱਥੇ ਉਹਦੇ ਰੇਲਵੇ ਸਟੇਸ਼ਨ ਕੋਰਨਰ ਤੋਂ ਨਾ ਇੱਕ ਵੀਡੀਓ ਬਣਾਉਂਦਾ ਤੇ ਵੀਡੀਓ ਦੇ ਵਿੱਚ ਮੂੰਹ ਥ੍ਰੈਟ ਦੇ ਰਿਹਾ ਵੀ ਮੈਂ ਨੁਕਸਾਨ ਕਰਨਾ ਜੇ ਉਹ ਵਗੈਰਾ ਵਗੈਰਾ ਜਿਵੇਂ ਉਹਨਾਂ ਨੂੰ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਵੱਖ-ਵੱਖ ਐਂਗਲਾਂ ਤੋਂ ਜਿਹੜੇ ਹੁਣ ਤਿੰਨ ਪਿਸਤਲ ਗ੍ਰਾਮਦ ਹੋਏ ਆ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ ਤੇ ਦੋਵੇਂ ਕਿਥੋਂ ਦੇ ਰਹਿਣ ਹਣ ਸਰ ਇਹਨੇ ਪੈਂਦੇ ਆ ਇਹ ਹੈਗਾ ਜੀ ਜਿਹੜਾ ਯਾਦਵਿੰਦਰ ਸਿੰਘ ਹੈਗਾ ਜੀ ਇਹ ਮੂਲੇ ਚੱਕਦਾ ਜੀ ਤੇ ਜਿਹੜਾ ਸਵਰਨ ਸਿੰਘ ਹੈ ਕੈਰੋ ਵਾਲਾ ਬਾਕੀ ਇੱਕ ਰਿਕਵੈਸਟ ਤੁਹਾਡੇ ਸਾਹਮਣੇ ਮਦਦ ਮੰਗ ਰਹੇ ਹਾਂ ਕਿ ਬੱਚਿਆਂ ਦੇ ਮਾਪੇ ਆਪਨਾ ਖਿਆਲ ਆਪ ਰੱਖਣ ਥੋੜਾ ਜਿਹਾ ਅਸੀਂ ਅਸੀਂ ਤਾਂ ਜੌਬ ਕਰ ਰਹੇ ਹਾਂ ਸਾਡੀ ਡਿਊਟੀ ਆ ਕੋਈ ਇਨਸਾਨ ਨਹੀਂ ਕਰਦੇ ਅਸੀਂ ਤਾਂ ਆਪਣਾ ਵਰਕ ਕਰ ਰਹੇ ਹਾਂ ਕਰਦੇ ਰਾਂਗੇ ਹੌਣ ਸਰਵਨ ਸਿੰਘ 12 ਕਿੱਲੇ ਜ਼ਮੀਨਾਂ ਦੇ ਚੱਕੀ ਭੜੀ ਰੋਟੀ ਖਾ ਰਿਆ ਪਰ ਪੁੱਠੇ ਜਦੋਂ ਪੁੱਠੇ ਬਣੇ ਚੱਲਣਾ ਮਾਪੇ ਦੀ ਕੋਈ ਸਰਵਨ ਸਿੰਘ ਨਹੀਂ ਰਾਤ ਕਿੱਥੇ ਗਏ ਬੱਚੇ ਕੀ ਕਰਦੇ ਆ ਤੇ ਜੁੰਮਿਆਰੀ ਬਾਅਦ ਚੋਂ ਆਪਣਾ ਬੱਲਾ ਛੱਡਦੇ ਆ ਤੁਹਾਡੇ ਮਾਧਿਅਮ ਨਾਲ ਇਹ ਰਿਕਵੈਸਟ ਆ ਮੇਰੇ ਆਪਣੇ ਬੱਚਿਆਂ ਤੇ ਆਪ ਕੰਟਰੋਲ ਰੱਖੋ ਬੱਚਿਆਂ ਨੂੰ ਸੁਪਰਵੀਜ਼ਨ ਰੱਖੋ ਬੱਚਾ ਕੀ ਕਰਦਾ ਉਹਨੂੰ ਕੌਣ ਮਿਲਣਾ ਆ ਰਿਹਾ ਅਸੀਂ ਤੁਹਾਡੇ ਨਾਲ ਆ ਅਸੀਂ ਆਪਣਾ ਵਰਕ ਕਰਦੇ ਰਹਾਂਗੇ ਸਰ ਆਮੂਮਨ ਦੇਖਣ ਜਾ ਰਿਹਾ ਹੈ ਲਗਾਤਾਰ ਜਿਹੜੇ ਇਨਸੀਡੈਂਟ ਆ ਰਹੇ ਖਾਸ ਕਰਕੇ ਫਰੋਤੀਆਂ ਵਾਲੇ ਮਾਮਲੇ ਜਾਂ ਜਿਹੜੇ ਗੈਂਗਸਟਰਸ ਵਾਲੇ ਮਾਮਲੇ ਉਹਦੇ ਜਿਹੜੇ ਨੇ 20 ਤੋਂ 25 ਸਾਲ ਦੇ ਜਿਹੜੇ ਗੈਂਗਸਟਰਸ ਨੇ ਉਹੀ ਇਨਵੋਲਵ ਹੋ ਰਹੇ ਨੇ ਉਹੀ ਇਸ ਤਰ੍ਹਾਂ ਦੇ ਘਰ ਕਤਲ ਕਰਦੇ ਨੇ ਦਾਦਾ ਕੁਐਸਚਨ ਬਹੁਤ ਵਧੀਆ ਜੀ ਇਹਦਾ ਮੈਂ ਇੱਕੋ ਚੀਜ਼ ਦੱਸਾਂਗਾ ਅਸੀਂ ਆਪਣਾ ਪਛੋਕੜ ਖੋਲ ਕੇ ਦੇਖ ਲਈਏ ਇੰਨਾ ਡਰ ਹੁੰਦਾ ਹੈ ਇਹ ਚਾਚੇ ਦੇ ਅੱਗੋਂ ਨਹੀਂ ਲੱਗਦੇ ਹੁੰਦੇ ਇੱਕ ਆ ਜੀ ਤੇ ਬਜ਼ੁਰਗ ਬਾਹਰ ਖਲੋਤਾ ਹੁੰਦਾ ਤੇ ਮੁੰਡਾ ਗੱਡੀ ਤੇ ਡੱਕ ਲਾ ਕੇ ਲਾਗੋ ਲੱਗ ਜਾਂਦਾ ਜਿਹੜੇ ਇਸ ਉਮਰ ਹੁੰਦੀ ਆ ਇਸ ਉਮਰ ਦੇ ਵਿੱਚ ਜਿਹੜਾ ਗਲਤ ਬੰਨੇ ਬਹੁਤ ਛੇਤੀ ਆਪਾਂ ਬੱਚਾ ਪੈ ਸਕਦਾ ਉਹਨੂੰ ਸੁਪਰਵਾਈਜ਼ਰ ਕਰਨਾ ਉਹਦਾ ਧਿਆਨ ਰੱਖਣਾ ਉਹਨੂੰ ਗਾਈਡ ਕਰਨਾ ਇਹ ਮਾਂ ਬਾਪ ਦਾ ਵਾਵਾ ਸਾਡਾ ਪ੍ਰੋਸੀਡਿੰਗ ਆਹੀ ਚੈੱਕ ਕਰਦੇ ਰਹਿਣਾ ਉਹ ਤੇ ਸਾਡੀ ਡਿਊਟੀ ਪਾਰਟ ਆਫ ਜੋਬ ਆ ਪਰ ਜਿਹੜੇ ਮਾਪੇ ਦਾ ਜੌਬ ਸੀ ਉਹ ਆਪਾਂ ਛੱਡ ਗਏ ਆ ਉਹਦੇ ਕਰਕੇ ਹੀ ਜਿਹੜੇ ਭਾਜੀ ਨੇ ਕੁਐਸਚਨ ਕੀਤਾ ਬਹੁਤ ਵਧੀਆ ਵੀ ਛੋਟੀ ਉਮਰ ਛੋਟੀ ਉਮਰ ਦੇ ਵਿੱਚ ਪ੍ਰੋਬਲਮ ਕੀ ਆਉਂਦੀ ਆ ਵੀ ਅਜਿਵੇਂ ਸੋਸ਼ਲ ਮੀਡੀਆ ਦੇ ਚੱਕਵੇਂ ਗੱਲਾਂ ਚੱਕਵਾਕ ਸਿਸਟਮ ਉਹਦੇ 'ਚ ਇਹ ਥੋੜਾ ਜਲਦੀ ਵਹਿਕ ਜਾਂਦੇ ਆ ਮੈਂ ਫਿਰ ਉਹੀ ਗੱਲ ਕਰਾਂਗਾ ਮਾਪੇ ਮੋਬਾਈਲ ਲੈ ਕੇ ਦਿੱਤੇ ਆ ਤੇ ਗਾਇ ਬਗਾਇ ਉਹਨਾਂ ਦਾ ਮੋਬਾਈਲ ਹੀ ਚੈੱਕ ਕਰਦੇ ਰਹੋ ਉਹਨੂੰ ਗਾਈਡ ਕਰੋ ਬੇਟਾ ਆ ਚੀਜ਼ਾਂ ਨਹੀਂ ਹੈਗੀਆਂ ਥੈਂਕ ਯੂ ਜੀ ਥੈਂਕ ਯੂ